ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਸਮਤ ਦੀ ਖੇਡ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਪੁਰਾਣੇ ਸਮੇਂ ਖੁਰਾਸਾਨ ਵਿੱਚ ਇੱਕ ਬੁੱਢਾ ਸੌਦਾਗਰ ਰਹਿੰਦਾ ਸੀ। ਉਸ ਦਾ ਇੱਕੋ ਇੱਕ ਲੜਕਾ ਸੀ, ਜਿਸ ਦਾ ਨਾਂ ਅਲੀ ਸ਼ੇਰ ਸੀ। ਇੱਕ ਦਿਨ ਸੌਦਾਗਰ ਨੇ ਅਲੀ ਸ਼ੇਰ ਨੂੰ ਆਪਣੇ ਕੋਲ ਸੱਦ ਕੇ ਕਿਹਾ, "ਵੇਖ ਬੇਟਾ, ਹੁਣ ਮੈਂ ਬੁੱਢਾ ਹੋ ਗਿਆ, ਪਤਾ ਨਹੀਂ ਕਿਸ ਵੇਲੇ ਚੱਲ ਬਸਾਂ। ਮੈਂ ਮਰਨ ਤੋਂ ਪਹਿਲਾਂ ਤੇਰੇ ਭਲੇ ਲਈ ਤੈਨੂੰ ਦੋ ਚਾਰ ਗੱਲਾਂ ਦੱਸ ਜਾਣਾ ਚਾਹੁੰਦਾ ਹਾਂ। ਇੱਕ ਤਾਂ ਇਹ ਯਾਦ ਰੱਖੀਂ ਕਿ ਬੁਰੇ ਲੋਕ ਭਲਿਆਂ ਵਿਰੁੱਧ ਸਦਾ ਸਾਜ਼ਿਸ਼ਾਂ ਘੜਦੇ ਰਹਿੰਦੇ ਨੇ। ਦੂਜੀ ਗੱਲ, ਇੱਕ ਸੱਚਾ ਮਿੱਤਰ ਜੋ ਖਰੀ ਖਰੀ ਕਹਿ ਸੁਣਾਏ, ਚਾਪਲੂਸਾਂ ਨਾਲੋਂ ਹਜ਼ਾਰ ਦਰਜੇ ਚੰਗਾ ਹੁੰਦਾ ਹੈ। ਤੀਜੀ ਗੱਲ, ਸਦਾ ਨੇਕੀ ਕਰਨ ਦੀ ਕੋਸ਼ਿਸ਼ ਕਰੀਂ, ਪਰ ਨੇਕੀ ਕਰਕੇ ਉਹਨੂੰ ਭੁਲਾ ਦੇਈਂ। ਨੇਕੀ ਕਰਕੇ ਜਤਾਉਣਾ ਜਾਂ ਉਸ ਦਾ ਸਿਲਾ ਮੰਗਣਾ ਨੇਕੀ ਨੂੰ ਖੂਹ ਵਿੱਚ ਪਾਉਣ ਦੇ ਬਰਾਬਰ ਹੈ। ਚੌਥੀ ਗੱਲ, ਉਹਨਾਂ ਲੋਕਾਂ ਦੀ ਨੇਕ ਸਲਾਹ ਜੋ ਤੈਥੋਂ ਜ਼ਿਆਦਾ ਤਜਰਬਾ ਰੱਖਦੇ ਨੇ, ਬੜੇ ਧਿਆਨ ਨਾਲ ਸੁਣੀਂ। ਕਿਸੇ ਦੀ ਨੇਕ ਸਲਾਹ ਨੂੰ ਸੁਣਨ ਲਈ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਹਰ ਚੀਜ਼ ਦੇ ਦੋ ਪੱਖ ਹੁੰਦੇ ਹਨ। ਇੱਕ ਆਦਮੀ ਦੋਵੇਂ ਪੱਖ ਨਹੀਂ ਵੇਖ ਸਕਦਾ। ਪੰਜਵੀਂ ਗੱਲ, ਜੋ ਦੌਲਤ ਮੈਂ ਤੇਰੇ ਲਈ ਪਿੱਛੇ ਛੱਡ ਚੱਲਿਆ, ਉਹਨੂੰ ਬੜੇ ਧਿਆਨ ਨਾਲ ਵਰਤੀਂ, ਕਿਉਂਕਿ ਉਹ ਮੈਂ ਬੜੀ ਮਿਹਨਤ ਨਾਲ ਕਮਾਈ ਹੈ। ਛੇਵੀਂ ਗੱਲ, ਸ਼ਰਾਬ ਤੋਂ ਬਚੀਂ। ਇਹ ਮਨੁੱਖ ਦੀ ਮੱਤ ਮਾਰ ਦਿੰਦੀ ਹੈ। ਕੁਝ ਦਿਨਾਂ ਪਿੱਛੋਂ ਸੌਦਾਗਰ ਚਲਾਣਾ ਕਰ ਗਿਆ। ਅਲੀ ਸ਼ੇਰ ਨੂੰ ਆਪਣੇ ਪਿਤਾ ਦੇ ਵਿਛੋੜੇ ਦਾ ਬੜਾ ਦੁੱਖ ਹੋਇਆ। ਐਧਰੋਂ ਥੋੜ੍ਹੇ ਚਿਰ ਪਿੱਛੋਂ ਉਹਦੀ ਮਾਤਾ ਵੀ ਚਲਾਣਾ ਕਰ ਗਈ। ਅਲੀ ਸ਼ੇਰ ਹੁਣ ਦੁਨੀਆ ਵਿੱਚ ਇਕੱਲਾ ਹੀ ਰਹਿ ਗਿਆ, ਕਿਉਂਕਿ ਉਹਦਾ ਹੋਰ ਕੋਈ ਭੈਣ ਭਰਾ ਜਾਂ ਸਾਕ ਅੰਗ ਨਹੀਂ ਸੀ। 2-4 ਸਾਲ ਤਾਂ ਉਹ ਆਪਣਾ ਕਾਰੋਬਾਰ ਬੜਾ ਦਿਲ ਲਾ ਕੇ ਕਰਦਾ ਰਿਹਾ, ਪਰ ਹੌਲੀ-ਹੌਲੀ ਉਹ ਬੁਰਿਆਂ ਦੀ ਸੰਗਤ ਵਿੱਚ ਪੈ ਗਿਆ। ਉਹਨੂੰ ਸ਼ਰਾਬ ਪੀਣ ਦੀ ਆਦਤ ਪੈ ਗਈ ਅਤੇ ਉਹ ਆਪਣਾ ਪੈਸਾ ਪਾਣੀ ਵਾਂਗ ਰੁੜ੍ਹਾਉਣ ਲੱਗ ਪਿਆ। ਥੋੜ੍ਹੇ ਚਿਰ ਵਿੱਚ ਹੀ ਉਹ ਬਿਲਕੁਲ ਕੰਗਾਲ ਹੋ ਗਿਆ। ਉਹਦੇ ਸਾਰੇ ਸਾਥੀ ਉਹਦਾ ਸਾਥ ਛੱਡ ਗਏ। ਹੁਣ ਉਹਨੂੰ ਆਪਣੇ ਪਿਤਾ ਦੀ ਸਿੱਖਿਆ ਯਾਦ ਆਈ ਅਤੇ ਉਹਨੂੰ ਪਤਾ ਲੱਗਿਆ ਕਿ ਉਹਨੇ ਕਿੱਡੀ ਵੱਡੀ ਮੂਰਖਤਾ ਕੀਤੀ ਹੈ। ਇੱਕ ਦਿਨ ਅਲੀ ਸ਼ੇਰ ਪਾਸ ਖਾਣ ਲਈ ਕੁਝ ਵੀ ਨਹੀਂ ਸੀ, ਇਸ ਲਈ ਉਹ ਮੰਗਣ ਲਈ ਮੰਡੀ ਵੱਲ ਤੁਰ ਪਿਆ। ਮੰਡੀ ਵਿੱਚ ਬੜੀ ਭੀੜ ਲੱਗੀ ਹੋਈ ਸੀ। ਉਹਨੇ ਕੋਲ ਜਾ ਕੇ ਵੇਖਿਆ ਤਾਂ ਉਹਨੂੰ ਪਤਾ ਲੱਗਿਆ ਕਿ ਇੱਕ ਸੁੰਦਰ ਗੁਲਾਮ ਔਰਤ ਦੀ ਨਿਲਾਮੀ ਬੋਲੀ ਜਾ ਰਹੀ ਹੈ। ਅਲੀ ਸ਼ੇਰ ਨੇ ਜਦ ਉਸ ਗੁਲਾਮ ਸੁੰਦਰੀ ਦੀ ਮਨਮੋਹਣੀ ਸ਼ਕਲ ਵੇਖੀ ਤਾਂ ਉਹ ਬੁੱਤ ਬਣ ਕੇ ਉਹਨੂੰ ਵੇਖਣ ਲੱਗ ਪਿਆ। ਬਾਕੀ ਵਪਾਰੀਆਂ ਨੇ ਸਮਝਿਆ ਕਿ ਅਲੀ ਸ਼ੇਰ ਉਹਨੂੰ ਖਰੀਦਣਾ ਚਾਹੁੰਦਾ ਹੈ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹ ਤਾਂ ਰੋਟੀ ਤੋਂ ਵੀ ਆਤਰ ਹੈ। ਨਿਲਾਮੀ ਕਰਨ ਵਾਲਾ ਕਹਿਣ ਲੱਗਾ, "ਇਹ ਸੁੰਦਰੀ ਅਪਸਰਾ ਨੂੰ ਵੀ ਮਾਤ ਪਾ ਰਹੀ ਹੈ। ਜੇ ਇਹਦੇ ਗੁਣ ਦੱਸਾਂ ਤਾਂ ਹੈਰਾਨ ਰਹਿ ਜਾਓਗੇ। ਇਹ ਰੇਸ਼ਮ ਦੇ ਕੱਪੜੇ ਬੁਣ ਸਕਦੀ ਹੈ, ਕਵਿਤਾ ਲਿਖ ਸਕਦੀ ਹੈ, ਗਾਉਣ ਵਿੱਚ ਬੁਲਬੁਲ ਨੂੰ ਵੀ ਮਾਤ ਪਾ ਦਿੰਦੀ ਹੈ।" ਨਿਲਾਮੀ ਸ਼ੁਰੂ ਹੋ ਗਈ। ਹੌਲੀ-ਹੌਲੀ ਬੋਲੀ ਚੜ੍ਹਦੀ ਗਈ।
ਆਖਰ 100 ਅਸ਼ਰਫੀਆਂ ਤੇ ਆ ਕੇ ਰੁਕ ਗਈ। ਇਹ ਵੇਖ ਕੇ ਨਿਲਾਮੀ ਬੋਲਣ ਵਾਲਾ ਕਹਿਣ ਲੱਗਾ, "ਇਹਦਾ ਨਾਂ ਜ਼ਮੁਰਦ ਹੈ, ਜ਼ਹਿਰ ਮੋਹਰੇ ਰੰਗ ਦਾ ਹੀਰਾ। ਇਹ ਇੱਕ ਨਹੀਂ, ਹਜ਼ਾਰਾਂ ਹੀਰਿਆਂ ਦੇ ਤੁੱਲ ਹੈ। ਇਹਦੇ ਹੱਥ ਦਾ ਕੱਢਿਆ ਪਰਦਾ 100-100 ਅਸ਼ਰਫੀਆਂ ਨੂੰ ਵਿਕਦਾ ਹੈ। ਆਓ ਫਿਰ, ਇਹ ਮੌਕਾ ਹੱਥ ਨਹੀਂ ਲੱਗਣਾ। ਆਓ ਵਧਾਓ ਬੋਲੀ।" ਉਸ ਗੁਲਾਮ ਦੇ ਵਪਾਰੀ ਨੇ ਦਲਾਲ ਨੂੰ ਹੌਲੇ ਜਿਹੇ ਕਿਹਾ, "ਇਹਨੂੰ ਵੀ ਪੁੱਛ ਲਓ, ਇਹ ਕਿਸ ਸੌਦਾਗਰ ਕੋਲ ਵਿਕਣਾ ਚਾਹੁੰਦੀ ਹੈ?" "ਕਿਉਂ ਜਨਾਬ," ਉਹਨੇ ਅਲੀ ਸ਼ੇਰ ਵੱਲ ਮੂੰਹ ਕਰਕੇ ਕਿਹਾ, "ਤੁਸੀਂ ਬੋਲੀ ਦੇਣੀ ਪਸੰਦ ਕਰੋਗੇ?" ਅਲੀ ਸ਼ੇਰ ਨੇ ਅੱਗੋਂ ਸਿਰ ਹਿਲਾ ਦਿੱਤਾ। ਉਹਨੇ ਆਪਣੇ ਮਨ ਵਿੱਚ ਕਿਹਾ, "ਘਰ ਖਾਣ ਨੂੰ ਰੋਟੀ ਤੱਕ ਨਹੀਂ ਤੇ ਇਹਨੂੰ ਮੈਂ ਕਿਵੇਂ ਮੁੱਲ ਲੈ ਸਕਦਾ? ਪਰ ਮੈਂ ਕਾਹਨੂੰ ਆਪਣਾ ਪਾਜ ਖੋਲ੍ਹਾਂ? ਮੈਂ ਹਾਂ ਨਾ ਕਰਦਾ ਹੀ ਨਹੀਂ।" ਪਰ ਜ਼ਮੁਰਦ ਨੇ ਅਲੀ ਸ਼ੇਰ ਨੂੰ ਵੇਖ ਲਿਆ। ਉਹ ਫੌਰਨ ਤਾੜ ਗਈ ਸੀ ਕਿ ਇਹ ਨੇਕ ਆਦਮੀ ਹੈ ਅਤੇ ਜ਼ਰੂਰ ਉਹਦਾ ਖਿਆਲ ਰੱਖੇਗਾ। ਉਹਨੇ ਅਲੀ ਸ਼ੇਰ ਨੂੰ ਨੇੜੇ ਹੋ ਕੇ ਕਿਹਾ, "ਜੇ ਤੂੰ ਮੈਨੂੰ ਖਰੀਦ ਲਵੇਂ ਤਾਂ ਤੇਰੀ ਕਿਸਮਤ ਖੁੱਲ੍ਹ ਜਾਏਗੀ।" ਉਹਨੇ ਉੱਤਰ ਦਿੱਤਾ, "ਮੇਰੇ ਕੋਲ ਇੰਨੀ ਰਕਮ ਕਿੱਥੇ ਹੈ ਕਿ ਮੈਂ ਤੈਨੂੰ ਖਰੀਦ ਸਕਾਂ? ਮੇਰੇ ਕੋਲ ਤਾਂ ਕਾਣੀ ਕੌਡੀ ਵੀ ਨਹੀਂ।" ਜ਼ਮੁਰਦ ਨੇ ਉਹਦੇ ਹੱਥ ਵਿੱਚ ਚੋਰੀ-ਚੋਰੀ ਇੱਕ ਥੈਲੀ ਫੜਾਉਂਦਿਆਂ ਹੋਇਆਂ ਕਿਹਾ, "ਇਹ ਲੈ ਤੇ 900 ਅਸ਼ਰਫੀਆਂ ਬੋਲੀ ਦੇ ਦੇ।" ਅਲੀ ਸ਼ੇਰ ਨੇ ਇਸੇ ਤਰ੍ਹਾਂ ਕੀਤਾ। ਉਹਦੀ ਬੋਲੀ ਸਭ ਤੋਂ ਵੱਧ ਸੀ, ਇਸ ਲਈ ਜ਼ਮੁਰਦ ਉਹਦੇ ਹਵਾਲੇ ਕਰ ਦਿੱਤੀ ਗਈ। ਉਹ ਜ਼ਮੁਰਦ ਨੂੰ ਆਪਣੇ ਘਰ ਲੈ ਗਿਆ। ਜ਼ਮੁਰਦ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਇਹੋ ਜਿਹਾ ਭਾਂ-ਭਾਂ ਕਰਦਾ ਘਰ ਕਦੀ ਨਹੀਂ ਸੀ ਵੇਖਿਆ। ਉਹਨੇ ਕਢਾਈ ਦੇ ਕੰਮ ਤੋਂ ਕੁਝ ਰਕਮ ਬਚਾਈ ਹੋਈ ਸੀ। ਉਹਨੇ ਆਪਣੀ ਥੈਲੀ ਵਿੱਚੋਂ ਕੁਝ ਹੋਰ ਪੈਸੇ ਕੱਢ ਕੇ ਅਲੀ ਸ਼ੇਰ ਨੂੰ ਦਿੱਤੇ ਅਤੇ ਕਿਹਾ, "ਜਾ, ਬਾਜ਼ਾਰੋਂ ਕੁਝ ਖਾਣ ਪੀਣ ਦੀਆਂ ਤੇ ਹੋਰ ਜ਼ਰੂਰੀ ਚੀਜ਼ਾਂ ਲੈ ਆ।" ਥੋੜ੍ਹੇ ਦਿਨਾਂ ਵਿੱਚ ਹੀ ਜ਼ਮੁਰਦ ਨੇ ਇਸ ਬੇਆਬਾਦ ਘਰ ਨੂੰ ਮੁੜ ਆਬਾਦ ਕਰ ਦਿੱਤਾ। ਦੋਹਾਂ ਵਿੱਚ ਇਤਨਾ ਪਿਆਰ ਪੈ ਗਿਆ ਕਿ ਉਹਨਾਂ ਨੇ ਆਪਸ ਵਿੱਚ ਵਿਆਹ ਕਰਨ ਦਾ ਫੈਸਲਾ ਕਰ ਲਿਆ। ਇੱਕ ਦਿਨ ਜ਼ਮੁਰਦ ਨੇ ਅਲੀ ਸ਼ੇਰ ਨੂੰ ਬਾਜ਼ਾਰੋਂ ਇੱਕ ਪਰਦੇ ਲਈ ਦਮਸ਼ਕ ਦਾ ਰੇਸ਼ਮ ਅਤੇ ਕਢਾਈ ਲਈ ਸੂਈਆਂ ਅਤੇ ਸੁਨਹਿਰੀ ਧਾਗਾ ਲਿਆਉਣ ਲਈ ਕਿਹਾ। ਜਦ ਸਭ ਸਮਾਨ ਆ ਗਿਆ ਤਾਂ ਜ਼ਮੁਰਦ ਨੇ ਉਸ ਤੇ ਫੁੱਲ ਪੱਤਿਆਂ ਦਾ ਇੱਕ ਬਹੁਤ ਸੁੰਦਰ ਨਮੂਨਾ ਕੱਢਿਆ। 8 ਦਿਨਾਂ ਵਿੱਚ ਜਦ ਪਰਦਾ ਮੁਕੰਮਲ ਹੋ ਗਿਆ ਤਾਂ ਜ਼ਮੁਰਦ ਨੇ ਅਲੀ ਸ਼ੇਰ ਨੂੰ ਕਿਹਾ, "ਜਾਓ, ਇਹਨੂੰ ਬਾਜ਼ਾਰ ਵਿੱਚ ਲੈ ਜਾਓ। 50 ਅਸ਼ਰਫੀਆਂ ਤੋਂ ਘੱਟ ਤੇ ਨਾ ਵੇਚਣਾ। ਇਹ ਵੀ ਖਿਆਲ ਰੱਖਣਾ ਕਿ ਇਹ ਕੇਵਲ ਵਾਕਫਕਾਰਾਂ ਕੋਲ ਹੀ ਵੇਚਣਾ।" ਅਲੀ ਸ਼ੇਰ ਨੇ ਉਹ ਪਰਦਾ ਆਪਣੇ ਇੱਕ ਵਾਕਫ ਕੋਲ 50 ਅਸ਼ਰਫੀਆਂ ਨੂੰ ਵੇਚ ਦਿੱਤਾ। ਇਸ ਤਰ੍ਹਾਂ ਜ਼ਮੁਰਦ 8 ਦਿਨਾਂ ਵਿੱਚ ਇੱਕ ਸੁੰਦਰ ਪਰਦਾ ਕੱਢ ਲੈਂਦੀ ਅਤੇ ਅਲੀ ਸ਼ੇਰ ਉਹਨੂੰ ਕਿਸੇ ਵਾਕਫ ਦੇ ਹੱਥ 50 ਅਸ਼ਰਫੀਆਂ ਤੇ ਵੇਚ ਦਿੰਦਾ। ਇਸ ਤਰ੍ਹਾਂ ਉਹ ਜਲਦੀ ਹੀ ਅਮੀਰ ਹੋ ਗਏ।
ਇੱਕ ਦਿਨ ਬਾਜ਼ਾਰ ਵਿੱਚ ਇੱਕ ਅਜਨਬੀ ਉਹਦੇ ਮਗਰ ਲੱਗ ਗਿਆ। ਉਹਨੇ ਪਰਦੇ ਲਈ 60 ਅਸ਼ਰਫੀਆਂ ਪੇਸ਼ ਕੀਤੀਆਂ। ਅਲੀ ਸ਼ੇਰ ਨੂੰ ਜ਼ਮੁਰਦ ਦੀ ਗੱਲ ਯਾਦ ਸੀ, ਇਸ ਲਈ ਉਹਨੇ ਪਰਦਾ ਉਸ ਅਜਨਬੀ ਦੇ ਹੱਥ ਵੇਚਣੋਂ ਨਾਂਹ ਕਰ ਦਿੱਤੀ। ਇਸ ਤੋਂ ਅਜਨਬੀ ਨੇ 100 ਅਸ਼ਰਫੀਆਂ ਦੇਣੀਆਂ ਕੀਤੀਆਂ। ਲਾਲਚ ਵਿੱਚ ਆ ਕੇ ਅਲੀ ਸ਼ੇਰ ਨੇ ਪਰਦਾ ਉਹਦੇ ਹੱਥ ਵੇਚ ਦਿੱਤਾ। ਪੈਸੇ ਲੈ ਕੇ ਉਹ ਘਰ ਵੱਲ ਤੁਰ ਪਿਆ। ਅਲੀ ਸ਼ੇਰ ਨੂੰ ਝੌਲਾ ਜਿਹਾ ਪਿਆ ਕਿ ਅਜਨਬੀ ਉਹਦਾ ਪਿੱਛਾ ਕਰ ਰਿਹਾ ਹੈ। ਉਹਨੇ ਅਜਨਬੀ ਨੂੰ ਪੁੱਛਿਆ, "ਤੂੰ ਮੇਰੇ ਮਗਰ ਮਗਰ ਕਿਉਂ ਆ ਰਿਹਾ ਏਂ?" ਅਜਨਬੀ ਨੇ ਉੱਤਰ ਦਿੱਤਾ, "ਮੈਨੂੰ ਬੜੀ ਪਿਆਸ ਲੱਗੀ ਹੋਈ ਹੈ। ਕਿਰਪਾ ਕਰਕੇ ਮੈਨੂੰ ਆਪਣੇ ਘਰੋਂ ਦੋ ਘੁੱਟ ਪਾਣੀ ਤਾਂ ਪਿਆ ਦੇ।" ਅਲੀ ਸ਼ੇਰ ਨੂੰ ਆਪਣੀ ਮੁਸੀਬਤ ਦੇ ਦਿਨ ਯਾਦ ਆ ਗਏ ਅਤੇ ਉਹ ਅਜਨਬੀ ਲਈ ਅੰਦਰੋਂ ਪਾਣੀ ਦਾ ਭਰਿਆ ਹੋਇਆ ਗਲਾਸ ਲੈ ਆਇਆ। ਅਜਨਬੀ ਨੇ ਪਾਣੀ ਪੀ ਲਿਆ। ਫਿਰ ਵੀ ਉਹ ਆਪਣੀ ਥਾਂ ਤੋਂ ਨਾ ਹਿੱਲਿਆ ਤੇ ਕਹਿਣ ਲੱਗਾ, "ਭੁੱਖ ਨਾਲ ਮੇਰੀ ਜਾਨ ਨਿਕਲ ਰਹੀ ਹੈ। ਰੱਬ ਦੇ ਵਾਸਤੇ ਬੇਹੀ ਰੋਟੀ ਦੇ ਹੀ ਦੋ ਕੁ ਟੁੱਕ ਦੇ ਦਿਓ।" ਤੰਗ ਆ ਕੇ ਅਲੀ ਸ਼ੇਰ ਨੇ ਬੂਹੇ ਨੂੰ ਤਾਲਾ ਲਾ ਕੇ ਬਾਜ਼ਾਰੋਂ ਕੁਝ ਖਾਣ ਪੀਣ ਲਈ ਲੈ ਆਇਆ। ਅਜਨਬੀ ਕਹਿਣ ਲੱਗਾ, "ਇਹ ਤਾਂ ਬਹੁਤ ਕੁਝ ਏ, ਤੂੰ ਵੀ ਮੇਰੇ ਨਾਲ ਹੀ ਖਾ ਲੈ।" ਅਜਨਬੀ ਦੇ ਮਜਬੂਰ ਕਰਨ ਤੋਂ ਅਲੀ ਸ਼ੇਰ ਉਹਦੇ ਨਾਲ ਹੀ ਖਾਣ ਲੱਗ ਪਿਆ। ਅੱਖ ਬਚਾ ਕੇ ਅਜਨਬੀ ਨੇ ਇੱਕ ਕੇਲਾ ਦੋ ਫਾੜ ਕਰਕੇ ਵਿੱਚ ਅਫੀਮ ਪਾ ਦਿੱਤੀ। ਅਲੀ ਸ਼ੇਰ ਉਹ ਕੇਲਾ ਖਾ ਕੇ ਬੇਹੋਸ਼ ਹੋ ਗਿਆ। ਅਲੀ ਸ਼ੇਰ ਦੇ ਬੇਹੋਸ਼ ਹੁੰਦਿਆਂ ਹੀ ਅਜਨਬੀ ਭੱਜਾ ਭੱਜਾ ਬਾਹਰ ਗਿਆ। ਉੱਥੇ ਇੱਕ ਖੱਚਰ ਲਾਗੇ ਉਹੀ ਆਦਮੀ ਖੜ੍ਹਾ ਸੀ ਜਿਸ ਨੇ ਨਿਲਾਮੀ ਵੇਲੇ ਸਭ ਤੋਂ ਵੱਧ ਬੋਲੀ ਦਿੱਤੀ ਸੀ। ਇਸ ਦਾ ਨਾਂ ਰਸ਼ੀਦ ਸੀ ਅਤੇ ਉਹਨੇ ਮਨ ਵਿੱਚ ਠਾਣੀ ਹੋਈ ਸੀ ਕਿ ਉਹ ਜ਼ਮੁਰਦ ਨੂੰ ਕਾਬੂ ਕਰਕੇ ਹੀ ਛੱਡੇਗਾ। ਇਸ ਲਈ ਜ਼ਮੁਰਦ ਦੇ ਥਾਂ ਟਿਕਾਣੇ ਬਾਰੇ ਸੂਹ ਕੱਢਦਾ ਰਿਹਾ ਸੀ। ਅਜਨਬੀ ਉਹਦਾ ਭਰਾ ਬਸਰੂਮ ਸੀ ਅਤੇ ਜ਼ਮੁਰਦ ਨੂੰ ਲੱਭਣ ਵਿੱਚ ਆਪਣੇ ਭਰਾ ਦੀ ਮਦਦ ਕਰ ਰਿਹਾ ਸੀ। ਦੋਵੇਂ ਦਵਾ ਦਵ ਅਲੀ ਸ਼ੇਰ ਦੇ ਘਰ ਅੰਦਰ ਗਏ ਅਤੇ ਜ਼ਮੁਰਦ ਨੂੰ ਖੱਚਰ ਤੇ ਪਾ ਕੇ ਆਪਣੇ ਘਰ ਲੈ ਗਏ ਅਤੇ ਉਹਨੂੰ ਅੰਦਰ ਡੱਕ ਦਿੱਤਾ। ਜਦ ਅਲੀ ਸ਼ੇਰ ਨੂੰ ਹੋਸ਼ ਆਈ ਤਾਂ ਉਹ ਜ਼ਮੁਰਦ ਨੂੰ ਘਰ ਵਿੱਚ ਨਾ ਵੇਖ ਕੇ ਪਾਗਲਾਂ ਵਾਂਗ ਜ਼ਮੁਰਦ ਜ਼ਮੁਰਦ ਕਰਦਾ ਬਾਹਰ ਵੱਲ ਦੌੜਿਆ। ਰਾਹ ਵਿੱਚ ਉਹਨੂੰ ਇੱਕ ਬੁੱਢੀ ਮਿਲੀ। ਉਹਨੂੰ ਅਲੀ ਸ਼ੇਰ ਤੇ ਬੜਾ ਤਰਸ ਆਇਆ। ਉਹਨੇ ਅਲੀ ਸ਼ੇਰ ਨੂੰ ਮਦਦ ਕਰਨ ਦਾ ਪ੍ਰਣ ਕੀਤਾ। ਅਲੀ ਸ਼ੇਰ ਨੇ ਉਹਨੂੰ ਸਾਰੀ ਕਹਾਣੀ ਸੁਣਾਈ। ਬੁੱਢੀ ਇੱਕਦਮ ਤਾੜ ਗਈ ਕਿ ਇਹ ਸ਼ਰਾਰਤ ਕਿਸੇ ਨਾ ਕਿਸੇ ਸੌਦਾਗਰ ਦੀ ਹੀ ਹੈ। ਉਹ ਬੁੱਢੀ ਫੇਰੀ ਵਾਲੀ ਦਾ ਭੇਸ ਵਟਾ ਕੇ ਸ਼ਹਿਰ ਦੇ ਉਸ ਪਾਸੇ ਵੱਲ ਤੁਰ ਪਈ, ਜਿੱਥੇ ਆਮ ਤੌਰ ਤੇ ਸੌਦਾਗਰ ਰਹਿੰਦੇ ਸਨ। ਇੱਕ ਦਿਨ ਫੇਰੀ ਲਾਉਂਦਿਆਂ ਉਹ ਇੱਕ ਐਸੇ ਘਰ ਪਹੁੰਚੀ ਜਿਸ ਦੇ ਅੰਦਰੋਂ ਰੋਣ ਅਤੇ ਸਿਸਕੀਆਂ ਲੈਣ ਦੀ ਆਵਾਜ਼ ਆ ਰਹੀ ਸੀ। ਉਹਨੇ ਨੌਕਰਾਂ ਪਾਸੋਂ ਪੁੱਛਿਆ ਕਿ ਇਹ ਕੌਣ ਰੋ ਰਿਹਾ ਹੈ? ਉਹਨਾਂ ਦੱਸਿਆ ਕਿ ਇਹ ਇੱਕ ਨਵੀਂ ਦਾਸੀ ਹੈ, ਜੋ ਉਹਨਾਂ ਦੇ ਮਾਲਕ ਨੇ ਕੁਝ ਦਿਨ ਹੋਏ ਮੁੱਲ ਲਿਆਂਦੀ ਸੀ। ਬੁੱਢੀ ਨੇ ਇੱਕ ਪਾਸੇ ਹੋ ਕੇ ਜ਼ਮੁਰਦ ਨਾਲ ਗੱਲ ਕੀਤੀ। ਉਹਨੇ ਜ਼ਮੁਰਦ ਦੇ ਕੰਨ ਵਿੱਚ ਕਿਹਾ, ਅੱਧੀ ਰਾਤ ਵੇਲੇ ਜਦ ਸਭ ਸੌਂ ਗਏ ਹੋਣ ਤਾਂ ਤੂੰ ਖਿੜਕੀ ਲਾਗੇ ਆ ਜਾਈਂ। ਅਲੀ ਸ਼ੇਰ ਥੱਲੇ ਖੜ੍ਹਾ ਹੋਏਗਾ, ਤੂੰ ਰੱਸੀ ਨਾਲ ਥੱਲੇ ਉਤਰ ਆਈਂ। ਜ਼ਮੁਰਦ ਇਹ ਸੁਣ ਕੇ ਬੜੀ ਖੁਸ਼ ਹੋਈ। ਅਲੀ ਸ਼ੇਰ ਨੂੰ ਵੀ ਜਦ ਬੁੱਢੀ ਨੇ ਜਾ ਸਾਰੀ ਖ਼ਬਰ ਸੁਣਾਈ ਤਾਂ ਉਹਦਾ ਚਿੱਤ ਖਿੜ ਗਿਆ। ਰਾਤ ਨੂੰ ਉਹ ਵਕਤ ਤੋਂ ਪਹਿਲਾਂ ਹੀ ਉਸ ਘਰ ਲਾਗੇ ਜਾ ਕੇ ਬੈਠ ਗਿਆ ਅਤੇ ਉਡੀਕਣ ਲੱਗਾ ਕਿ ਕਦ ਸਭ ਥਾਂ ਚੁੱਪ-ਚਾਂ ਵਰਤ ਜਾਏ ਅਤੇ ਉਹ ਜ਼ਮੁਰਦ ਨੂੰ ਲੈ ਕੇ ਉੱਥੋਂ ਜਾਣ ਦੀ ਕਰੇ। ਪਰ ਗੱਲ ਕੁਝ ਇਸ ਤਰ੍ਹਾਂ ਹੋਈ ਕਿ ਜ਼ਮੁਰਦ ਦੇ ਮਿਲਣ ਦੀ ਖੁਸ਼ੀ ਵਿੱਚ ਅਲੀ ਸ਼ੇਰ ਨੇ ਪਿਛਲੀ ਸਾਰੀ ਰਾਤ ਅਨੀਂਦਰੇ ਵਿੱਚ ਕੱਟੀ ਸੀ। ਇਸ ਲਈ ਹੁਣ ਅਚਾਨਕ ਉਹਦੀ ਅੱਖ ਲੱਗ ਗਈ। ਉਸੇ ਰਾਤ ਇੱਕ ਡਾਕੂ, ਜਿਸ ਦਾ ਨਾਂ ਜਵਾਨ ਸੀ, ਚੋਰੀ ਕਰਨ ਲਈ ਸੌਦਾਗਰ ਦੇ ਘਰ ਦੇ ਲਾਗੇ ਫਿਰ ਰਿਹਾ ਸੀ। ਉਸੇ ਵੇਲੇ ਖਿੜਕੀ ਖੁੱਲ੍ਹੀ ਅਤੇ ਜ਼ਮੁਰਦ ਨੇ ਡਾਕੂ ਨੂੰ ਅਲੀ ਸ਼ੇਰ ਸਮਝ ਕੇ ਇਸ਼ਾਰਾ ਕੀਤਾ। ਡਾਕੂ ਨੇ ਉਸੇ ਵੇਲੇ ਇਸ਼ਾਰੇ ਦਾ ਉੱਤਰ ਦਿੱਤਾ। ਇਹ ਵੇਖ ਕੇ ਜ਼ਮੁਰਦ ਰੱਸੀ ਰਾਹੀਂ ਲਮਕ ਕੇ ਹੌਲੀ-ਹੌਲੀ ਉੱਤਰ ਆਈ। ਉਹ ਆਪਣੇ ਨਾਲ ਅਸ਼ਰਫੀਆਂ ਦੀਆਂ ਦੋ ਥੈਲੀਆਂ ਵੀ ਲੈ ਆਈ। ਜਵਾਨ ਨੇ ਥੈਲੀਆਂ ਇੱਕਦਮ ਸੰਭਾਲ ਲਈਆਂ ਅਤੇ ਜ਼ਮੁਰਦ ਨੂੰ ਆਪਣੇ ਪਿੱਛੇ ਘੋੜੇ ਤੇ ਬਿਠਾ ਕੇ ਦੂਰ ਇੱਕ ਜੰਗਲ ਵਿੱਚ ਆਪਣੀ ਗਾਰ ਵਿੱਚ ਲੈ ਗਿਆ। ਜਦ ਅੱਗ ਦੀ ਰੌਸ਼ਨੀ ਵਿੱਚ ਜ਼ਮੁਰਦ ਨੇ ਡਾਕੂ ਦੀ ਸ਼ਕਲ ਵੇਖੀ ਤਾਂ ਉਹ ਘਬਰਾ ਕੇ ਪੁੱਛਣ ਲੱਗੀ, "ਤੂੰ ਕੌਣ ਏਂ?" ਡਾਕੂ ਨੇ ਦੱਸਿਆ, "ਮੈਂ ਡਾਕੂ ਹਾਂ। ਮੇਰਾ ਨਾਂ ਜਵਾਨ ਹੈ। ਇਹਨਾਂ ਥੈਲੀਆਂ ਦਾ ਹੁਣ ਮੈਂ ਮਾਲਕ ਹਾਂ।" ਇਹ ਸੁਣਦਿਆਂ ਹੀ ਜ਼ਮੁਰਦ ਗਸ਼ ਖਾ ਕੇ ਡਿੱਗ ਪਈ। ਡਾਕੂ ਜ਼ਮੁਰਦ ਨੂੰ ਆਪਣੀ ਬੁੱਢੀ ਮਾਂ ਦੇ ਹਵਾਲੇ ਕਰਕੇ ਕਿਸੇ ਕੰਮ ਲਈ ਸ਼ਹਿਰ ਵੱਲ ਚਲਾ ਗਿਆ। ਜਦ ਜ਼ਮੁਰਦ ਨੂੰ ਹੋਸ਼ ਆਈ ਤਾਂ ਉਹ ਉੱਥੋਂ ਨੱਸਣ ਦੀਆਂ ਵਿਉਂਤਾਂ ਸੋਚਣ ਲੱਗੀ। ਉਹਨੇ ਲਾਗੇ ਹੀ ਸਿਪਾਹੀਆਂ ਵਾਲੀ ਇੱਕ ਵਰਦੀ ਅਤੇ ਇੱਕ ਤਲਵਾਰ ਪਈ ਹੋਈ ਵੇਖੀ। ਲਾਗੇ ਹੀ ਇੱਕ ਘੋੜਾ ਬੱਝਾ ਪਿਆ ਸੀ। ਜਦ ਬੁੱਢੀ ਜ਼ਰਾ ਉਂਘਣ ਲੱਗੀ ਤਾਂ ਜ਼ਮੁਰਦ ਨੇ ਇੱਕਦਮ ਵਰਦੀ ਪਾਈ, ਅਸ਼ਰਫੀਆਂ ਦੀਆਂ ਥੈਲੀਆਂ ਕਾਬੂ ਕੀਤੀਆਂ ਅਤੇ ਇੱਕ ਸਿਪਾਹੀ ਦੇ ਭੇਸ ਵਿੱਚ ਘੋੜੇ ਤੇ ਚੜ੍ਹ ਕੇ ਉੱਥੋਂ ਹਰਨ ਹੋ ਗਈ। 10 ਦਿਨ ਤੱਕ ਜ਼ਮੁਰਦ ਸਫ਼ਰ ਕਰਦੀ ਰਹੀ। ਆਖਰ 11ਵੇਂ ਦਿਨ ਇੱਕ ਬੜੇ ਵੱਡੇ ਸ਼ਹਿਰ ਲਾਗੇ ਪਹੁੰਚੀ। ਸ਼ਹਿਰ ਦੇ ਵੱਡੇ ਬੂਹੇ ਦੇ ਬਾਹਰ ਲੋਕਾਂ ਦੀ ਭੀੜ ਲੱਗੀ ਹੋਈ ਸੀ। ਜ਼ਮੁਰਦ ਦੇ ਬੂਹੇ ਅੰਦਰ ਵੜਦਿਆਂ ਹੀ ਖੁਸ਼ੀ ਦੇ ਨਾਅਰਿਆਂ ਨਾਲ ਆਕਾਸ਼ ਗੂੰਜ ਉੱਠਿਆ। ਫੌਜਾਂ ਨੇ ਸਲਾਮੀ ਦਿੱਤੀ। ਜ਼ਮੁਰਦ ਨੇ ਪੁੱਛਿਆ, "ਗੱਲ ਕੀ ਹੈ? ਇਹ ਖੁਸ਼ੀ ਦੇ ਨਾਅਰੇ ਕਿਸ ਲਈ ਨੇ?" ਵੱਡੇ ਵਜ਼ੀਰ ਨੇ ਉੱਤਰ ਦਿੱਤਾ, "ਇਸ ਸ਼ਹਿਰ ਦਾ ਰਿਵਾਜ ਹੈ ਕਿ ਜਦ ਪਿਛਲਾ ਰਾਜਾ ਬਿਨਾਂ ਔਲਾਦ ਚਲਾਣਾ ਕਰ ਜਾਏ ਤਾਂ ਉਸ ਤੋਂ 3 ਦਿਨ ਪਿੱਛੋਂ ਜਿਹੜਾ ਵੀ ਪਹਿਲਾ ਅਜਨਬੀ ਆਦਮੀ ਸ਼ਹਿਰ ਵਿੱਚ ਦਾਖਲ ਹੋਏ, ਉਹ ਬਾਦਸ਼ਾਹ ਬਣਨ ਦਾ ਹੱਕਦਾਰ ਹੁੰਦਾ ਹੈ। ਰੱਬ ਨੇ ਤੁਹਾਨੂੰ ਇਹ ਮਾਣ ਬਖਸ਼ਿਆ ਹੈ। ਅੱਜ ਤੋਂ ਤੁਸੀਂ ਸਾਡੇ ਸਿਰ ਦੇ ਤਾਜ ਹੋ।" ਇਸ ਪਿੱਛੋਂ ਸਾਰੇ ਲੋਕ ਜਲੂਸ ਦੇ ਰੂਪ ਵਿੱਚ ਜ਼ਮੁਰਦ ਨੂੰ ਸ਼ਾਹੀ ਮਹਿਲ ਵਿੱਚ ਲੈ ਗਏ। ਉੱਥੇ ਸਭ ਨੇ ਬਾਦਸ਼ਾਹ ਦੀ ਵਫ਼ਾਦਾਰੀ ਦੀ ਸਹੁੰ ਚੁੱਕੀ। ਜ਼ਮੁਰਦ ਭਾਵੇਂ ਤਖ਼ਤ ਤੇ ਬੈਠ ਗਈ, ਪਰ ਉਹ ਅੰਦਰੋਂ ਖੁਸ਼ ਨਹੀਂ ਸੀ। ਅਲੀ ਸ਼ੇਰ ਦੀ ਯਾਦ ਉਹਨੂੰ ਦਿਨ ਰਾਤ ਸਤਾਉਂਦੀ ਰਹਿੰਦੀ ਸੀ।
ਇੱਕ ਦਿਨ ਸੋਚਦਿਆਂ ਸੋਚਦਿਆਂ ਉਹਨੂੰ ਅਲੀਸ਼ੇਰ ਨੂੰ ਲੱਭਣ ਦੀ ਇੱਕ ਵਿਉਂਤ ਸੁੱਝੀ। ਉਹਨੇ ਸ਼ਹਿਰ ਦੇ ਇੱਕ ਪਾਸੇ ਇੱਕ ਖੁੱਲ੍ਹੀ ਥਾਂ ਤੇ ਇੱਕ ਵੱਡੀ ਸਾਰੀ ਇਮਾਰਤ ਬਣਵਾਈ ਅਤੇ ਹੁਕਮ ਦਿੱਤਾ ਕਿ ਹਰ ਮਹੀਨੇ ਦੀ ਪਹਿਲੀ ਤਾਰੀਖ ਉਸ ਥਾਂ ਦਾਵਤ ਹੋਇਆ ਕਰੇਗੀ, ਜਿਸ ਵਿੱਚ ਸ਼ਹਿਰ ਦੇ ਸਭ ਅਮੀਰ ਗਰੀਬ ਇਕੱਠੇ ਖਾਣਾ ਖਾਇਆ ਕਰਨਗੇ। ਹੁਕਮ ਅਨੁਸਾਰ ਸ਼ਹਿਰ ਦੇ ਸਭ ਲੋਕ, ਕੀ ਅਮੀਰ ਕੀ ਗਰੀਬ, ਮਹੀਨੇ ਦੀ ਪਹਿਲੀ ਤਾਰੀਖ ਹੁੰਮ-ਹੁਮਾ ਕੇ ਖਾਣਾ ਖਾਣ ਆਏ। ਉਹਨਾਂ ਵਿੱਚ ਇੱਕ ਐਸਾ ਆਦਮੀ ਵੀ ਸੀ ਜੋ ਹਾਬੜਿਆਂ ਵਾਂਗ ਖਾ ਰਿਹਾ ਸੀ ਅਤੇ ਬਾਕੀਆਂ ਦਾ ਹਿੱਸਾ ਵੀ ਚਟਮ ਕਰੀ ਜਾਂਦਾ ਸੀ। ਜ਼ਮੁਰਦ ਇੱਕਦਮ ਪਛਾਣ ਗਈ ਕਿ ਇਹ ਬਸਰੂਮ ਹੈ, ਜੋ ਉਹਨੂੰ ਫੜ ਕੇ ਆਪਣੇ ਭਰਾ ਦੇ ਘਰ ਲੈ ਗਿਆ ਸੀ। ਜ਼ਮੁਰਦ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਬਸਰੂਮ ਨੂੰ ਹਾਜ਼ਰ ਕਰਨ। ਜਦ ਬਸਰੂਮ ਨੂੰ ਜ਼ਮੁਰਦ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਹ ਬਸਰੂਮ ਪਾਸਿਓਂ ਪੁੱਛਣ ਲੱਗੀ, ਤੇਰਾ ਕੀ ਨਾਂ ਏ ਤੇ ਤੂੰ ਸ਼ਹਿਰ ਵਿੱਚ ਕਿਸ ਲਈ ਆਇਆ ਏਂ? ਉਸਨੇ ਉੱਤਰ ਦਿੱਤਾ, ਮੇਰਾ ਨਾਂ ਅਲੀ ਹੈ, ਮੈਂ ਇੱਕ ਜੁਲਾਹਾ ਹਾਂ ਤੇ ਮੈਂ ਸ਼ਹਿਰ ਵਿੱਚ ਆਪਣਾ ਬੁਣਿਆ ਹੋਇਆ ਕੱਪੜਾ ਵੇਚਣ ਲਈ ਆਇਆ। ਇਹ ਸੁਣ ਕੇ ਜ਼ਮੁਰਦ ਨੇ ਆਪਣੇ ਨੌਕਰਾਂ ਨੂੰ ਜਾਦੂ ਦੀ ਰੇਤ ਅਤੇ ਕਲਮ ਨਾਲ ਪੁੱਠਾ ਸਿੱਧਾ ਕੁਝ ਲਿਖਿਆ। ਕੁਝ ਚਿਰ ਲਿਖਤ ਵੱਲ ਟਿਕਟਿਕੀ ਲਾਉਣ ਪਿੱਛੋਂ ਉਹਨੇ ਅੱਖਾਂ ਲਾਲ ਕਰਕੇ ਬਸਰੂਮ ਨੂੰ ਕਿਹਾ, ਦਗਾਬਾਜ਼ ਬਦਮਾਸ਼, ਬਾਦਸ਼ਾਹ ਸਾਹਮਣੇ ਝੂਠ ਬੋਲਣ ਦੀ ਤੇਰੀ ਹਿੰਮਤ ਕਿਸ ਤਰ੍ਹਾਂ ਪਈ ਹੈ? ਤੇਰਾ ਨਾਂ ਤਾਂ ਬਸਰੂਮ ਹੈ ਤੇ ਤੂੰ ਇੱਕ ਗੁਲਾਮ ਦੀ ਭਾਲ ਵਿੱਚ ਇੱਥੇ ਆਇਆ ਏਂ। ਸੱਚ-ਸੱਚ ਦੱਸ ਦੇ, ਨਹੀਂ ਤਾਂ ਤੇਰੀ ਖੈਰ ਨਹੀਂ। ਮੈਂ ਇਸ ਜਾਦੂ ਦੀ ਰੇਤ ਰਾਹੀਂ ਸਭ ਕੁਝ ਜਾਣ ਲਿਆ ਏ। ਬਸਰੂਮ ਹੱਕਾ-ਬੱਕਾ ਹੋ ਕੇ ਜ਼ਮੁਰਦ ਦੇ ਪੈਰੀਂ ਡਿੱਗ ਪਿਆ ਅਤੇ ਉਹਨੇ ਸਾਰੀ ਗੱਲ ਇਕਬਾਲ ਕਰ ਲਈ। ਇਸ ਤੇ ਜ਼ਮੁਰਦ ਨੇ ਉਹਨੂੰ ਕਾਲ ਕੋਠੜੀ ਵਿੱਚ ਡੱਕ ਦੇਣ ਦਾ ਹੁਕਮ ਦੇ ਦਿੱਤਾ। ਦੂਜੇ ਮਹੀਨੇ ਫਿਰ ਮਹਿਫਿਲ ਕੀਤੀ ਗਈ। ਜਦੋਂ ਲੋਕੀ ਖਾਣਾ ਖਾਣ ਵਿੱਚ ਰੁੱਝੇ ਹੋਏ ਸਨ ਤਾਂ ਪਹਿਲਾਂ ਵਾਂਗ ਇੱਕ ਹੋਰ ਅਜਨਬੀ ਉੱਥੇ ਆ ਪਹੁੰਚਿਆ ਅਤੇ ਇੱਕ ਖਾਲੀ ਥਾਂ ਵੇਖ ਕੇ ਉੱਥੇ ਬੈਠ ਗਿਆ। ਉਹਨੂੰ ਭੁੱਖ ਬਹੁਤ ਲੱਗੀ ਹੋਈ ਸੀ, ਇਸ ਲਈ ਉਹ ਵੀ ਹਾਬੜਿਆਂ ਵਾਂਗ ਖਾਣ ਲੱਗ ਪਿਆ। ਜ਼ਮੁਰਦ ਨੇ ਇੱਕਦਮ ਉਹਨੂੰ ਪਛਾਣ ਲਿਆ। ਇਹ ਉਹੀ ਡਾਕੂ ਸੀ ਜਿਹੜਾ ਜ਼ਮੁਰਦ ਨੂੰ ਫੜ ਕੇ ਆਪਣੀ ਗਾਰ ਵਿੱਚ ਲੈ ਗਿਆ ਸੀ। ਜ਼ਮੁਰਦ ਨੇ ਉਹਨੂੰ ਆਪਣੀ ਹਜ਼ੂਰੀ ਵਿੱਚ ਹਾਜ਼ਰ ਹੋਣ ਲਈ ਕਿਹਾ। ਜਦੋਂ ਸਾਹਮਣੇ ਪੇਸ਼ ਹੋਇਆ ਤਾਂ ਜ਼ਮੁਰਦ ਨੇ ਪੁੱਛਿਆ, ਤੇਰਾ ਨਾਂ ਕੀ ਹੈ? ਉਹਨੇ ਉੱਤਰ ਦਿੱਤਾ, ਮੇਰਾ ਨਾਂ ਉਸਮਾਨ ਹੈ ਤੇ ਮੈਂ ਕੰਮਕਾਰ ਦੀ ਭਾਲ ਵਿੱਚ ਇੱਥੇ ਆਇਆ। ਜ਼ਮੁਰਦ ਨੇ ਫਿਰ ਜਾਦੂ ਦੀ ਰੇਤ ਮੇਜ਼ ਤੇ ਖਿਲਾਰੀ ਅਤੇ ਤਾਂਬੇ ਦੀ ਕਲਮ ਨਾਲ ਉਲੀਕੀ ਹੋਈ ਲਿਖਤ ਵੇਖ ਕੇ ਕਹਿਣ ਲੱਗੀ, ਝੂਠ ਕਿਉਂ ਬੋਲਦਾ ਏਂ? ਤੇਰਾ ਨਾਂ ਤਾਂ ਜਵਾਨ ਹੈ, ਤੂੰ ਬੜਾ ਵੱਡਾ ਡਾਕੂ ਏਂ। ਤੂੰ ਤਾਂ ਆਪਣੇ ਘੋੜੇ ਦੀ ਭਾਲ ਵਿੱਚ ਇੱਥੇ ਆਇਆ ਏਂ। ਡਾਕੂ ਨੂੰ ਸੁਪਨੇ ਵਿੱਚ ਵੀ ਨਹੀਂ ਸੀ ਖੁੜਕ ਸਕਦੀ ਕਿ ਇਹ ਉਹੀ ਲੜਕੀ ਹੈ ਜਿਸ ਨੂੰ ਆਪਣੀ ਗਾਰ ਵਿੱਚ ਚੁੱਕ ਲਿਆਇਆ ਸੀ। ਉਹ ਗਿੜਗੜਾ ਕੇ ਜ਼ਮੁਰਦ ਦੇ ਪੈਰੀਂ ਪੈ ਗਿਆ ਅਤੇ ਜਾਨ ਬਖਸ਼ੀ ਲਈ ਹਾੜੇ ਕਰਨ ਲੱਗਾ। ਜ਼ਮੁਰਦ ਨੇ ਉਹਨੂੰ ਵੀ ਕਾਲ ਕੋਠੜੀ ਵਿੱਚ ਡੱਕਣ ਦਾ ਹੁਕਮ ਦਿੱਤਾ।
ਇਸ ਤਰ੍ਹਾਂ ਜਦ ਤੀਜਾ ਮਹੀਨਾ ਆਇਆ ਤਾਂ ਫੇਰ ਮਹਿਫਿਲ ਲਾਈ ਗਈ। ਜਦ ਲੋਕ ਅੱਧ ਪਚੱਧਾ ਖਾਣਾ ਖਾ ਚੁੱਕੇ ਤਾਂ ਅਚਾਨਕ ਇੱਕ ਲੰਮਾ ਅਤੇ ਬੜੀ ਸੁੰਦਰ ਡੀਲ ਡੌਲ ਵਾਲਾ ਆਦਮੀ ਉੱਥੇ ਇੱਕ ਖਾਲੀ ਥਾਂ ਵੇਖ ਕੇ ਖਾਣ ਲਈ ਬੈਠ ਗਿਆ। ਜ਼ਮੁਰਦ ਨੇ ਉਹਨੂੰ ਵੇਖਦਿਆਂ ਹੀ ਪਛਾਣ ਲਿਆ ਕਿ ਅਲੀ ਸ਼ੇਰ ਹੈ। ਖੁਸ਼ੀ ਨਾਲ ਉਹਦਾ ਦਿਲ ਧੱਕ ਧੱਕ ਕਰਨ ਲੱਗ ਪਿਆ। ਉਹ ਲੰਮਾ ਸਫ਼ਰ ਕਰਕੇ ਆਇਆ ਸੀ, ਇਸ ਲਈ ਉਹਨੂੰ ਭੁੱਖ ਬਹੁਤ ਲੱਗੀ ਹੋਈ ਸੀ। ਉਹ ਦਬਾ ਦਬਾ ਕੇ ਖਾਣਾ ਖਾਣ ਲੱਗ ਪਿਆ। ਲੋਕਾਂ ਵਿੱਚੋਂ ਇੱਕ ਨੇ ਕਿਹਾ, ਕੁਰਸੀ ਤੇ ਜੋ ਵੀ ਬੈਠਦਾ ਏ, ਉਹਨੂੰ ਕਾਲ ਕੋਠੜੀ ਵਿੱਚ ਡੱਕ ਦਿੱਤਾ ਜਾਂਦਾ ਏ। ਤੂੰ ਇੱਥੋਂ ਉੱਠ ਪੋ। ਉਹ ਕਹਿਣ ਲੱਗਾ, ਕੋਈ ਫਿਕਰ ਨਹੀਂ, ਮੈਂ ਬੜੇ ਲੰਮੇ ਸਫ਼ਰ ਤੋਂ ਆਇਆ। ਪਹਿਲਾਂ ਮੈਨੂੰ ਰੱਜ ਕੇ ਰੋਟੀ ਤਾਂ ਖਾ ਲੈਣ ਦਿਓ, ਫਿਰ ਵੇਖੀ ਜਾਊ ਜੋ ਹੋਊ। ਅਲੀ ਸ਼ੇਰ ਨੇ ਖਾਣਾ ਖਾ ਲਿਆ ਤਾਂ ਜ਼ਮੁਰਦ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਅਜਨਬੀ ਨੂੰ ਉਹਦੇ ਸਾਹਮਣੇ ਪੇਸ਼ ਕਰਨ। ਸਭ ਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਵੀ ਜ਼ਰੂਰ ਕਾਲ ਕੋਠੜੀ ਦੀ ਸੈਰ ਕਰੇਗਾ। ਅਲੀ ਸ਼ੇਰ ਨੇ ਬਾਦਸ਼ਾਹ ਨੂੰ ਕਿਹਾ, ਮੈਂ ਖੁਰਾਸਾਨ ਦਾ ਸੌਦਾਗਰ ਹਾਂ ਤੇ ਆਪਣੀ ਪਤਨੀ ਨੂੰ ਲੱਭਦਾ ਲੱਭਦਾ ਇੱਥੇ ਆ ਪਹੁੰਚਿਆ। ਉਹ ਦੁਨੀਆ ਵਿੱਚ ਸਭ ਤੋਂ ਪਿਆਰੀ ਹੈ, ਉਸ ਬਿਨਾਂ ਮੈਂ ਜੀ ਨਹੀਂ ਸਕਦਾ। ਜ਼ਮੁਰਦ ਨੇ ਫਿਰ ਜਾਦੂ ਦੀ ਰੇਤ ਅਤੇ ਤਾਂਬੇ ਦੀ ਕਲਮ ਮੰਗਵਾਈ ਅਤੇ ਲਿਖਤ ਨੂੰ ਗਹੁ ਨਾਲ ਪੜ੍ਹ ਕੇ ਕਹਿਣ ਲੱਗੀ, ਤੂੰ ਸੱਚ ਬੋਲਿਆ ਏ, ਇਸ ਲਈ ਤੂੰ ਰੱਤੀ ਫਿਕਰ ਨਾ ਕਰ, ਤੈਨੂੰ ਤੇਰੀ ਪਤਨੀ ਜਲਦੀ ਹੀ ਵਾਪਸ ਮਿਲ ਜਾਏਗੀ। ਜ਼ਮੁਰਦ ਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਉਹ ਅਲੀ ਸ਼ੇਰ ਨੂੰ ਮਹਿਲ ਵਿੱਚ ਲੈ ਜਾਣ ਅਤੇ ਪਹਿਨਣ ਲਈ ਉਹਨੂੰ ਸੁੰਦਰ ਲਿਬਾਸ ਦੇਣ ਅਤੇ ਸ਼ਾਮ ਨੂੰ ਉਹਦੇ ਸਾਹਮਣੇ ਪੇਸ਼ ਕਰਨ। ਜਦ ਅਲੀ ਸ਼ੇਰ ਬੜਾ ਸੱਜ ਧੱਜ ਕੇ ਬਾਦਸ਼ਾਹ ਸਾਹਮਣੇ ਹਾਜ਼ਰ ਹੋਇਆ ਤਾਂ ਬਾਦਸ਼ਾਹ ਨੇ ਉਸ ਤੋਂ ਉਹਦੇ ਦੇਸ਼ ਅਤੇ ਟਿਕਾਣੇ ਬਾਰੇ ਕੁਝ ਸਵਾਲ ਕੀਤੇ। ਅਲੀ ਸ਼ੇਰ ਨੇ ਸਭ ਗੱਲਾਂ ਦਾ ਬੜੀ ਸੰਜੀਦਗੀ ਨਾਲ ਉੱਤਰ ਦਿੱਤਾ। ਇਸ ਤੇ ਬਾਦਸ਼ਾਹ ਨੇ ਉਹਨੂੰ ਕਿਹਾ, ਤੂੰ ਆਦਮੀ ਤਾਂ ਚੰਗਾ ਲੱਗਦਾ ਏਂ, ਪਰ ਤੇਰੇ ਮੂੰਹ ਤੇ ਮੁਸਕਰਾਹਟ ਦਾ ਨਾਂ ਨਿਸ਼ਾਨ ਨਹੀਂ, ਗੱਲ ਕੀ ਹੈ? ਅਲੀ ਸ਼ੇਰ ਨੇ ਉੱਤਰ ਦਿੱਤਾ, ਮੇਰੀ ਆਤਮਾ ਮੇਰੀ ਪਤਨੀ ਦੀ ਯਾਦ ਵਿੱਚ ਤੜਫ ਰਹੀ ਹੈ, ਮੈਨੂੰ ਹਾਸਾ ਮਖੌਲ ਕਿੱਥੇ ਸੁੱਝਦਾ ਏ। ਇਸ ਤੇ ਜ਼ਮੁਰਦ ਨੇ ਹੱਸ ਕੇ ਕਿਹਾ, ਜੇ ਇਹ ਗੱਲ ਹੈ ਤਾਂ ਤੂੰ ਉਦਾਸ ਨਾ ਹੋ, ਮੈਂ ਹੀ ਤੇਰੀ ਪਤਨੀ ਜ਼ਮੁਰਦ ਹਾਂ। ਇਹ ਕਹਿ ਕੇ ਉਹਨੇ ਆਪਣੇ ਸਿਰ ਤੇ ਰੱਖੀ ਹੋਈ ਪੱਗ ਲਾਹ ਦਿੱਤੀ। ਅਲੀ ਸ਼ੇਰ ਇੱਕਦਮ ਜ਼ਮੁਰਦ ਨੂੰ ਪਛਾਣ ਗਿਆ। ਉਹ ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਹੀ ਖੁਸ਼ ਹੋਏ। ਅਗਲੇ ਦਿਨ ਜ਼ਮੁਰਦ ਨੇ ਆਪਣੇ ਅਹਿਲਕਾਰਾਂ ਨੂੰ ਬੁਲਾ ਕੇ ਕਿਹਾ, ਮੈਂ ਕੁਝ ਦਿਨਾਂ ਲਈ ਸਫ਼ਰ ਤੇ ਚੱਲੀ ਹਾਂ। ਮੇਰੀ ਥਾਂ ਕਿਸੇ ਹੋਰ ਨੂੰ ਚੁਣ ਲੈਣਾ ਤਾਂ ਜੋ ਉਹ ਮੇਰੀ ਗੈਰ ਹਾਜ਼ਰੀ ਵਿੱਚ ਰਾਜ ਪ੍ਰਬੰਧ ਚਲਾ ਸਕੇ। ਉਸੇ ਦਿਨ ਸਫ਼ਰ ਦੀ ਤਿਆਰੀ ਕਰਕੇ ਉਹ ਦੋਵੇਂ ਆਪਣੇ ਦੇਸ਼ ਵੱਲ ਤੁਰ ਪਏ। ਉੱਥੇ ਪਹੁੰਚ ਕੇ ਉਹਨਾਂ ਬਾਕੀ ਜੀਵਨ ਬੜੀ ਖੁਸ਼ੀ ਨਾਲ ਗੁਜ਼ਾਰਿਆ। ਤੁਸੀਂ ਸੁਣੀ ਕਹਾਣੀ ਕਿਸਮਤ ਦੀ ਖੇਡ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।